ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਫਤਿਹ ਕਬੂਲ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਇੱਕ ਪੰਕਤੀ ਤੁਹਾਡੇ ਸਾਹਮਣੇ ਰੱਖ ਕੇ ਵਿਚਾਰਾਂ ਪ੍ਰਸਤੁਤ ਕਰਨ ਦੀ ਕੋਸ਼ਿਸ਼ ਕਰਾਂਗਾ। ਪੰਕਤੀ ਹੈ, ਬਿਨ ਦੇਖੇ ਉਪਜੇ ਨਹੀਂ ਆਸਾ। ਮਨੁੱਖ ਵੇਖਦਾ ਹੈ ਤੇ ਪ੍ਰਭਾਵਿਤ ਹੁੰਦਾ ਹੈ ਕਿਸੇ ਵਸਤੂ ਤੋਂ, ਕਿਸੇ ਹਸਤੀ ਤੋਂ, ਕਿਸੇ ਚੀਜ਼ ਤੋਂ, ਤੇ ਜਿਉਂ ਵੇਖ ਕੇ ਪ੍ਰਭਾਵਿਤ ਹੁੰਦਾ ਹੈ ਫਿਰ ਮਨੁੱਖ ਉਸ ਦੀ ਮੰਗ ਕਰਦਾ ਹੈ, ਫਿਰ ਮਨੁੱਖ ਉਸ ਦੀ ਚਾਹਤ ਕਰਦਾ ਹੈ। ਸਿਆਣੇ ਧਾਰਮਿਕ ਗਿਆਨੀ ਕਹਿੰਦੇ ਨੇ ਕਿ ਮਨੁੱਖ ਦੇ ਅੰਦਰ ਜਿਹੜੀ ਖਾਹਿਸ਼ ਪੈਦਾ ਹੁੰਦੀ ਹੈ ਨੱਬੇ ਫੀਸਦੀ ਵੇਖ ਕੇ ਪੈਦਾ ਹੁੰਦੀ ਹੈ, ਔਰ ਕਿਧਰੇ ਅੱਖਾਂ ਮਨੁੱਖ ਦੀਆਂ ਚਲੀਆਂ ਜਾਣ ਤਾਂ ਮਨੁੱਖ ਬਹੁਤ ਸਾਰੇ ਗਿਆਨ ਤੋਂ, ਵਸਤੂਆਂ ਦੇ ਗਿਆਨ ਤੋਂ ਵਾਂਝਾ ਰਹਿ ਜਾਂਦਾ ਹੈ, ਔਰ ਉਸ ਦੀ ਜਿਹੜੀ ਖਾਹਿਸ਼ਾਤ ਹੈ ਕੁਝ ਖਾਸ ਸੀਮਾ ਵਿੱਚ ਆ ਜਾਂਦੀ ਹੈ। ਹੁਣ ਸਾਹਿਬ ਦੀ ਇਹ ਪੰਕਤੀ ਕਹਿ ਰਹੀ ਹੈ, ਬਿਨ ਦੇਖੇ ਉਪਜੇ ਨਹੀਂ ਆਸਾ। ਜਿਹਨੂੰ ਵੇਖਿਆ ਹੀ ਨਹੀਂ ਉਹਦੀ ਇੱਛਾ ਨਹੀਂ ਪੈਦਾ ਹੁੰਦੀ। ਵੇਖਦਿਆਂ ਸਾਰ ਅਗਰ ਉਸ ਚੀਜ਼ ਨੇ ਪ੍ਰਭਾਵਿਤ ਕੀਤਾ ਤਾਂ ਪ੍ਰਾਪਤੀ ਦੀ ਖਾਹਿਸ਼ ਪੈਦਾ ਹੁੰਦੀ ਹੈ ਵੀ ਇਹ ਚੀਜ਼ ਮੇਰੇ ਕੋਲ ਵੀ ਹੋਣੀ ਚਾਹੀਦੀ ਹੈ, ਇਹ ਵਸਤੂ ਮੇਰੇ ਕੋਲ ਵੀ ਹੋਣੀ ਚਾਹੀਦੀ ਹੈ। ਪਰ ਉਹ ਜਿਹੜਾ ਪ੍ਰਮਾਤਮਾ ਹੈ ਉਹ ਦਿਸਦਾ ਤੇ ਹੈ ਨਹੀਂ, ਤੇ ਮਨੁੱਖ ਵੇਖ ਕੇ ਪ੍ਰਭਾਵਿਤ ਹੁੰਦਾ ਹੈ। ਵੇਖਦਾ ਹੈ ਤੇ ਇੱਛਾ ਪੈਦਾ ਹੁੰਦੀ ਹੈ, ਵੇਖਦਾ ਹੈ ਤੇ ਚਾਹਤ ਪੈਦਾ ਹੁੰਦੀ ਹੈ, ਦਿਖਾਈ ਉਹ ਦਿੰਦਾ ਨਹੀਂ। ਬਿਨ ਦੇਖੇ ਉਪਜੇ ਨਹੀਂ ਆਸਾ। ਵਿਗਿਆਨ ਇਸ ਗੱਲ ਦੇ ਉੱਤੇ ਖੜਾ ਹੈ ਕਿ ਜੋ ਚੀਜ਼ ਸਪਸ਼ਟ ਰੂਪ ਵਿੱਚ ਦਿਖਾਈ ਨਹੀਂ ਦਿੱਤੀ ਉਹ ਹੈ ਹੀ ਨਹੀਂ। ਵਿਗਿਆਨ ਇੱਥੇ ਖੜਾ ਹੈ। ਔਰ ਹੋਰ ਮੈਂ ਅਰਜ਼ ਕਰਾਂ, ਅੱਜ ਤੱਕ ਕੋਈ ਸੰਤ, ਪੈਗੰਬਰ, ਅਵਤਾਰੀ ਪੁਰਸ਼, ਗੁਰੂ ਪ੍ਰਤੱਖ ਪ੍ਰਮਾਣ ਪ੍ਰਮਾਤਮਾ ਦਾ ਨਹੀਂ ਦੇ ਸਕਿਆ ਅੱਜ ਤੱਕ। ਨਾਸਤਿਕ ਨੇ ਹਜ਼ਾਰਾਂ ਪ੍ਰਮਾਣ ਦਿੱਤੇ ਨੇ, ਨਹੀਂ ਹੈ ਰੱਬ, ਨਹੀਂ ਹੈ ਰੱਬ, ਨਹੀਂ ਹੈ, ਪਰ ਰੱਬ ਹੈ ਇਸ ਤਰ੍ਹਾਂ ਦਾ ਪ੍ਰਤੱਖ ਪ੍ਰਮਾਣ ਸੰਸਾਰ ਦੇ ਕਿਸੇ ਰਹਿਬਰੀ ਪੁਰਸ਼ ਨੇ ਨਹੀਂ ਦਿੱਤਾ। ਨਾਸਤਿਕ ਹੋਣ ਵਾਸਤੇ ਸੰਭਾਵਨਾ ਬਹੁਤ ਵੱਡੀ ਹੈ। ਨਾਸਤਿਕ ਹੋਣ ਦੀਆਂ ਦਲੀਲਾਂ ਬਹੁਤ ਜ਼ਿਆਦਾ ਨੇ। ਕਿੱਥੇ ਬੰਦਾ ਸਾਬਤ ਕਰਨ ਲੱਗ ਪਏ ਰੱਬ ਨਹੀਂ ਹੈ, ਇੰਨੀਆਂ ਠੱਗੀਆਂ ਨੇ, ਇਤਨਾ ਝੂਠ ਹੈ, ਇਤਨਾ ਜ਼ੁਲਮ ਹੈ, ਇਤਨਾ ਅਨਰਥ ਹੈ। ਔਰ ਬਾਹਰ ਦੇ ਝਗੜਿਆਂ ਨੂੰ ਤੇ ਛੱਡੋ, ਗੁਰਦੁਆਰਿਆਂ 'ਚ ਬੜੇ ਝਗੜੇ ਨੇ, ਧਰਮ ਮੰਦਰਾਂ 'ਚ ਬੜੇ ਝਗੜੇ ਨੇ, ਕਿੱਥੇ ਗੁਰੂ ਹੈ, ਕਿੱਥੇ ਰੱਬ ਹੈ? ਇਸ ਤਰ੍ਹਾਂ ਦੀ ਉਹ ਅਗਰ ਦਲੀਲਾਂ ਦੇਵੇ ਤੇ ਉਹਦੇ ਕੋਲੇ ਪ੍ਰਤੱਖ ਦਲੀਲਾਂ ਨੇ, ਪ੍ਰਤੱਖ ਪ੍ਰਮਾਣ ਨੇ। ਪਰ ਹੁਣ ਕੋਈ ਆਖੇ ਉਹ ਹੈ, ਉਹ ਹੈ, ਤੇ ਇਹਦੇ ਉੱਤੇ ਪ੍ਰਤੱਖ ਪ੍ਰਮਾਣ ਅੱਜ ਤੱਕ ਕਿਸੇ ਨੇ ਨਹੀਂ ਦਿੱਤਾ। ਅੱਜ ਤੱਕ, ਇਤਨੀ ਮੈਂ ਅਰਜ਼ ਕਰ ਦਿਆਂ, ਅੱਜ ਤੱਕ ਕਿਸੇ ਨੇ ਨਹੀਂ ਦਿੱਤਾ। ਔਰ ਜੇ ਕੋਈ ਇਹ ਆਖੇ ਵੀ ਇਹ ਜਿਹੜਾ ਸੰਸਾਰ ਹੈ ਇਹਦਾ ਉਹ ਕਰਤਾ ਹੈ, ਕਿਉਂਕਿ ਬਿਨਾਂ ਕਰਤੇ ਤੋਂ ਕੋਈ ਚੀਜ਼ ਬਣਦੀ ਨਹੀਂ। ਅਗਰ ਐਸਾ ਕੋਈ ਕਹੇ, ਕਿਉਂਕਿ ਬਿਨਾਂ ਕਰਤੇ ਤੋਂ ਕ੍ਰਿਤ ਹੁੰਦੀ ਨਹੀਂ, ਮੁਸੱਵਰ ਹੀ ਨਹੀਂ ਤੇ ਤਸਵੀਰ ਕਿੱਥੇ, ਰਾਗੀ ਨਹੀਂ ਤੇ ਸੰਗੀਤ ਦੀ ਧੁਨ ਕਿੱਥੇ, ਕਵੀ ਹੀ ਨਹੀਂ ਤੇ ਕਵਿਤਾ ਕਿੱਥੇ, ਕੋਈ ਮਾਮਾਰ ਹੀ ਨਹੀਂ ਤੇ ਉਸਾਰੀ ਕਿੱਥੇ, ਤਾਮੀਰ ਕਿੱਥੇ। ਤੋ ਕਰਤੇ ਤੋਂ ਬਿਨਾਂ ਕ੍ਰਿਤ ਨਹੀਂ ਆਉਂਦੀ। ਅਗਰ ਕੋਈ ਇਹ ਸਪਸ਼ਟ ਸਾਬਤ ਕਰਨਾ ਚਾਹੇ ਵੀ ਕ੍ਰਿਤ ਕਰਤੇ ਤੋਂ ਬਿਨਾਂ ਨਹੀਂ ਆਉਂਦੀ।